ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਪਾਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਭਾਈ ਮਰਦਾਨੇ ਨੂੰ ਲਾਲ ਦਾ ਪਰਖ ਕਰਨ ਦੇ ਲਈ ਲਾਲ ਦਾ ਮੁੱਲ ਕਿਤਨੀ ਕੁ ਦੀ ਕੀਮਤ ਹੈ। ਪਿੰਡ ਬਿਸਵੰਪੁਰ ਪੁਰ ਨਗਰ ਦੇ ਵਿੱਚ ਸਤਿਗੁਰਾਂ ਨੇ ਘੱਲਿਆ ਸੀ ਮਰਦਾਨੇ ਨੂੰ ਸਾਲ ਸਰਾਏ ਜੌਹਰੀ ਦੇ ਕੋਲ। ਜੌਹਰੀ ਨੇ ਦਰਸ਼ਨ ਦਿਦਾਰੇ ਕੀਤੇ ਜਦੋਂ ਨਜ਼ਰਾਨਾ ਭੇਟ ਦਰਸ਼ਨੀ ਭੇਟਾ ਸੌ ਰਜਤ ਬਣ ਦਿੱਤੇ ਅਤੇ ਮਰਦਾਨਾ ਚਾਵਾਂ ਦੇ ਨਾਲ ਆਇਆ। ਸਤਿਗੁਰੂ ਕਹਿੰਦੇ, ਭਾਈ ਇਹ ਉਸ ਲਾਲ ਦਾ ਮੁੱਲ ਨਹੀਂ ਹੋ ਸਕਦਾ, ਮਰਦਾਨੇ ਆ ਪਤਾ ਕਰਕੇ ਆ। ਦੁਬਾਰਾ ਮਰਦਾਨਾ ਗਿਆ ਸੀ ਤਾਂ ਉਹਨੇ ਲਾਲ ਵੀ ਦੇ ਦਿੱਤਾ ਅਤੇ ਮਾਇਆ ਵੀ ਦੇ ਦਿੱਤੀ। ਸਤਿਗੁਰੂ ਕਹਿਣ ਲੱਗੇ, ਜਦੋਂ ਸਤਿਗੁਰਾਂ ਦੇ ਕੋਲ ਮਰਦਾਨਾ ਆਇਆ, ਸਤਿਗੁਰੂ ਮਰਦਾਨਾ ਜੀ ਕਿ ਇਹ ਮਾਇਆ ਵੀ ਲੈ ਆਏ ਹੋ ਤੇ ਨਾਲੇ ਆ ਲਾਲ ਵੀ ਲੈ ਆਏ ਹੋ। ਉਹ ਕਹਿੰਦੇ ਉਸ ਜੌਹਰੀ ਨੇ ਮੈਨੂੰ ਕਹਿ ਦਿੱਤਾ ਕਿ ਨਜ਼ਰਾਨਾ ਇਹ ਦਰਸ਼ਨੀ ਭੇਟਾ ਹੈ। ਤਾਂ ਭਾਈ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨੇ ਆ ਫਿਰ ਇਹ ਧਰਮ ਦੀ ਗੱਲ ਨਾ ਹੋਈ, ਤਾਂ ਤੂੰ ਜਾਂ ਤਾਂ ਲਾਲ ਦੇ ਆ ਇਹਦਾ ਮੁੱਲ ਉਹਨੂੰ ਕਹਿ ਜਿਤਨਾ ਮੁੱਲ ਹੈ ਇਹਦਾ ਮੁੱਲ ਤੁਸੀਂ ਲਓ, ਜਾਂ ਫਿਰ ਇਹ ਮਾਇਆ ਜਿਹੜੀ ਇਹਦੀ ਵਾਪਸ ਕਰੇ।
ਵਾਪਸ ਕਰਨ ਗਏ, ਅਸੀਂ ਨੇ ਵਾਪਸ ਲਈ ਨਹੀਂ ਹੈ ਕਿ ਮੇਰਾ ਧਰਮ ਕਹਿੰਦਾ ਮੈਂ ਜੌਹਰੀ ਹਾਂ, ਤਾਂ ਸਾਡਾ ਧਰਮ ਕਹਿੰਦਾ ਕਿ ਇਹ ਨਜ਼ਰਾਨਾ ਭੇਟ, ਇੱਦਾਂ ਦੇ ਜਿਹੜੇ ਬੇਕੀਮਤੀਆਂ ਚੀਜ਼ਾਂ ਹੁੰਦੀਆਂ ਨੇ ਤਾਂ ਉਹਨਾਂ ਦੀ ਨਜ਼ਰਾਨਾ ਭੇਟ ਦਿੱਤੀ ਜਾਂਦੀ ਹੈ, ਸਤਿਕਾਰਯੋਗ ਹੁੰਦੇ ਨੇ। ਤਾਂ ਇਹ ਸਤਿਕਾਰ ਕੀਤਾ ਮੈਂ ਲਾਲ ਦਾ, ਇਹ ਲੈ ਜਾਓ। ਕਾਫੀ ਵਾਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਆਇਆ ਮਰਦਾਨਾ, ਉਧਰੋਂ ਨੇ ਘੱਲਿਆ। ਤਾਂ ਹੁਣ ਮਰਦਾਨਾ ਉਹਦੇ ਕੋਲ ਗਿਆ, ਮਾਇਆ ਸੁੱਟ ਕੇ ਆ ਗਿਆ। ਮਰਦਾਨਾ ਕਹਿੰਦਾ, ਆਹ ਲਓ ਤੁਹਾਡੀ ਮਾਇਆ, ਆਹ ਮੇਰਾ ਲਾਲ ਹੈ, ਇਹ ਤੇ ਮੈਂ ਇਹਨੂੰ ਲੈ ਕੇ ਚੱਲਿਆ, ਮੇਰੇ ਗੁਰੂ ਦਾ ਉਪਦੇਸ਼ ਹੈ, ਉਹਨਾਂ ਨੇ ਬਚਨ ਕੀਤਾ। ਤਾਂ ਇਤਨੇ ਨੂੰ ਮਰਦਾਨਾ ਜੀ ਪਹੁੰਚੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ। ਇਤਨੇ ਨੂੰ ਉਹਨੇ ਆਪਣੀਆਂ ਤਿਆਰੀਆਂ ਖਿੱਚ ਲਈਆਂ ਨੇ। ਜਿਹੜਾ ਸਾਲਸ ਰਾਏ ਜੌਹਰੀ ਹੈ ਕਿ ਮੈਂ ਜਿਸ ਗੁਰੂ ਦਾ ਉਪਦੇਸ਼ ਵਾਰ-ਵਾਰ ਮੈਨੂੰ ਦੱਸਦਾ ਰਿਹਾ ਕਿ ਮੇਰੇ ਗੁਰੂ ਦਾ ਉਪਦੇਸ਼ ਹੈ, ਮੇਰੇ ਗੁਰੂ ਦੇ ਵਚਨ ਨੇ, ਜੋ ਕਹਿਣ ਮੈਂ ਫਰੀ ਵੀ ਦੇ ਜਾਵਾਂ, ਜਿਵੇਂ ਉਹ ਕਹਿੰਦੇ ਨੇ ਉਹਨਾਂ ਦੇ ਵਚਨਾਂ ਦੇ ਅਨੁਸਾਰ ਮੈਂ ਤੁਹਾਡੇ ਕੋਲ। ਤਾਂ ਹੁਣ ਉਹਨੇ ਤਿਆਰੀ ਕੀਤੀ ਹੈ। ਪਹਿਲਾਂ ਉਹਨੇ ਆਪਣਾ ਦਾਸ ਘੱਲਿਆ ਕਿ ਤੁਸੀਂ ਜਾਓ ਉਹਨਾਂ ਦੇ ਨਾਲ, ਭਾਵੇਂ ਜੋ ਮਰਜ਼ੀ ਹੈ, ਇੱਕ ਹੈ, ਦਸ ਨੇ, ਭਾਵੇਂ ਵੀਹ ਨੇ, ਤੁਸੀਂ ਉਹਨਾਂ ਨੂੰ ਜਾ ਕੇ ਕੇਰਾਂ ਠੱਲ ਪਾ ਲਓ, ਰੋਕ ਲਓ ਜਾ ਕੇ, ਤਾਂ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ, ਉਹਨਾਂ ਦੇ ਦੀਦਾਰੇ ਕਰਨਾ ਚਾਹੁੰਦਾ, ਤੁਸੀਂ ਵੇਖੋ। ਦਾਸ ਪਹੁੰਚੇ ਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ। ਤਾਂ ਹੁਣ ਇਹ ਘਰੋਂ ਚੱਲ ਕੇ ਆ ਰਹੇ, ਆਪਣਾ ਸਾਲਸ ਰਾਏ ਜੌਹਰੀ ਦੀ ਤਿਆਰੀ ਕਰ ਰਹੇ ਨੇ। ਇਹ ਤੋਂ ਲੜੀ ਆਪਾਂ ਜੋੜਦੇ ਹਾਂ, ਕਵੀ ਸੰਤੋਖ ਸਿੰਘ ਜੀ ਦਾ ਇਤਿਹਾਸ ਲਿਖਿਆ ਹੋਇਆ ਆਪਾਂ ਵਿਚਾਰਦੇ ਹਾਂ। ਕਵੀ ਜੀ ਕਹਿੰਦੇ ਨੇ, ਦੋਹਰਾ ਗਮਨਿਓ ਘਰ ਤੇ ਭੇਟ ਲੈ ਸਾਹੋ ਜੋ ਸਾਲਸ ਰਾਏ। ਘਰ ਦੇ ਵਿੱਚੋਂ ਨੇ ਪਹਿਲਾਂ ਤਾਂ ਸੌ ਰਜਤ ਪਣ ਦੀ ਗੱਲ ਸੀ ਕਿ ਸੌ ਰਜਤ ਪਣ ਲਈ, ਇਹਨੇ ਭੇਟਾ ਹੋਰ ਵੀ ਨਾਲ ਲੈ ਲਈ ਹੈ ਕਿ ਪਹਿਲਾਂ ਤਾਂ ਇਕੱਲਾ ਲਾਲ ਉਹ ਸੀ ਕਿ ਲਾਲ ਦੀ ਭੇਟਾ ਹੈ, ਕਿ ਹੁਣ ਜਿਹੜੇ ਲਾਲ ਦੇ ਨਾਲ, ਜਿਹਦੇ ਲਾਲ ਤੋਂ ਵੀ ਬੇਸਮਾਲ ਬੇਕੀਮਤੀ ਵਚਨ ਨੇ, ਜਿਹਨੇ ਆਪਣੇ ਪਿਆਰੇ ਨੂੰ, ਆਪਣੇ ਸ਼ਾਗਿਰਦ ਨੂੰ, ਆਪਣੇ ਇੱਦਾਂ ਦੇ ਇੱਦਾਂ ਬਚਨ ਕੀਤੇ ਹੋਏ ਨੇ, ਜਿਹੜਾ ਬਚਨਾਂ ਤੋਂ ਬਿਲਕੁਲ ਵੀ ਇੱਧਰ ਨਹੀਂ ਜਾਂਦਾ, ਬੰਨਿਆ ਪਿਆ ਬਚਨਾਂ ਦਾ, ਕਿੱਦਾਂ ਦਾ ਗੁਰੂ ਹੋਣਾ ਇਹਦਾ, ਕਿੱਦਾਂ ਦਾ ਉਹ ਮੁਰਸ਼ਿਦ ਹੋਣਾ ਇਹਦਾ, ਤਾਂ ਉਹ ਤਾਂ ਉਹਨਾਂ ਦੇ ਲਈ ਤਾਂ ਫਿਰ ਭੇਟਾ ਚਾਹੀਦੀ ਹੈ, ਮੈਂ ਦੀਦਾਰੇ ਕਰਨੇ ਨੇ। ਸੌ ਉਹ ਲਿਆ ਰਜਤਪਣ, ਇਹਨੇ ਮਾਇਆ ਹੋਰ ਲਈ ਨਾਲ, ਤਾਂ ਮਾਇਆ ਲੈ ਕੇ ਘਰੋਂ ਚੱਲਿਆ ਹੈ। ਅਤੇ ਦੂਰੋਂ ਤੋਂ ਦੇਖਤ ਭਇਓ ਸ੍ਰੀ ਗੁਰੂ ਰੂਪ ਸੁਹਾਏ। ਦੂਰੋਂ ਮੰਨ ਲਓ ਚੱਲ ਕੇ ਆ ਰਹੇ ਆ, ਨਗਰ ਤੋਂ ਸਤਿਗੁਰਾਂ ਦਾ ਬਾਹਰ ਡੇਰਾ ਲਾਇਆ ਹੋਇਆ ਸੀ, ਦਰਖਤ ਦੀ ਥਾਂ ਹੇਠਾਂ ਸਤਿਗੁਰਾਂ ਨੇ, ਤਾਂ ਇਹਨੇ ਦੂਰੋਂ ਦੇਖਿਆ, ਇਹ ਦੂਰੋਂ ਨਿਹਾਲ ਹੋ ਗਿਆ ਸਾਲਸ ਰਾਏ ਜੌਹਰੀ ਕਿ ਇਹ ਪੰਜ ਪਹੁੰਚੇ ਹੋਏ ਮਹਾਂਪੁਰਸ਼ ਨੇ।
ਹੁਣ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਤੱਕਦੇ ਨੇ, ਹੁਣ ਉਹ ਉਹਨਾਂ ਦੇ ਵੇਖਣ ਦੇ ਵਿੱਚ ਕਿ ਇਹਨਾਂ ਦਾ ਧਰਮ ਕਿਹੜਾ, ਇਹ ਇਹ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਸੀ ਕਿ ਇਹ ਜਿਹੜੇ ਬੈਰਾਗੀ ਨੇ, ਇਹ ਆ ਸਾਧੂ ਨੇ, ਭਗਵੇਂ ਪਾਉਂਦੇ ਨੇ ਜਾਂ ਕਿੱਦਾਂ ਮੈਂ ਮਤਲਬ ਧਰਮ ਨੇ ਆਪੋ ਆਪਣੇ, ਕਿ ਕਿਹੜੇ ਧਰਮ ਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਸੀ, ਕਿਉਂਕਿ ਸਤਿਗੁਰੂ ਤਾਂ ਸਾਰਿਆਂ ਨੂੰ ਕਲਾਵੇ ਦੇ ਵਿੱਚ ਲੈਂਦੇ ਸੀ, ਧਰਮਾਂ ਤੋਂ ਉੱਪਰ ਉਠਾਉਂਦੇ ਸੀ ਇਨਸਾਨ। ਤਾਂ ਜਦੋਂ ਸਾਲਸ ਰਾਏ ਜੋਹਰੀ ਨੂੰ ਵੇਖਿਆ ਤਾਂ ਵੇਖਦੇ ਸਾਰ ਮਤਲਬ ਦੂਰੋਂ ਹੀ ਨਿਹਾਲ ਹੋਇਆ ਅਤੇ ਲਵੇ ਬੈਠਿਆ ਸੀ ਮਰਦਾਨਾ ਸਤਿਗੁਰਾਂ ਦੇ ਨਾਲ ਭਾਈ ਬਾਲਾ ਜੀ। ਹੋਇਆ ਲੱਜਤ ਬੈਠਾ ਮਰਦਾਨਾ। ਲੱਜਤ ਕਹਿੰਦੇ ਨੇ ਮੰਨ ਲਓ ਨੀਵੀਂ ਪਾ ਕੇ ਬਹਿਣਾ, ਲੱਜਤ ਇਹ ਨਹੀਂ ਕਿ ਸ਼ਰਮਸ਼ਾਰ। ਮਰਦਾਨਾ ਸਤਿਗੁਰਾਂ ਦਾ ਅਦਬ ਸਤਿਕਾਰ ਕਰਦਾ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ, ਉਹ ਸਤਿਗੁਰਾਂ ਦੇ ਕੋਲ ਨੀਵੀਂ ਪਾ ਕੇ ਬੈਠਾ ਹੈ ਅਤੇ ਗਰੀਬ ਗਰੀਬ ਨੀਚ ਕਰ ਕਛ ਨਾ ਪਖਾਨਾ। ਹੁਣ ਜਦੋਂ ਦੂਰੋਂ ਵੇਖਿਆ, ਜੋਹਰੀ ਨੂੰ ਆਉਂਦੇ ਨੂੰ ਵੇਖਿਆ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਸਤਿਗੁਰੂ ਜੀ, ਜਿਸ ਸਾਲਸ ਰਾਏ ਜੋਹਰੀ ਦੇ ਕੋਲ ਤੁਸੀਂ ਘੱਲਿਆ ਸੀ ਤਾਂ ਉਹ ਜੋਹਰੀ ਆ ਰਿਹਾ, ਪਰਖ ਕਰਨ ਵਾਲਾ ਲਾਲ ਦੀ ਉਹ ਆ ਰਿਹਾ, ਸੌ ਰਜਤਪਣ ਦੇਣ ਵਾਲਾ ਉਹ ਆ ਰਿਹਾ ਹੈ। ਦੂਰੋਂ ਸਤਿਗੁਰਾਂ ਨੇ ਵੇਖਿਆ ਅਤੇ ਦੂਰੋਂ ਵੇਖ ਕੇ ਉਹ ਨਿਹਾਲ ਹੋਇਆ। ਤਾਂ ਹੁਣ ਜਦੋਂ ਨੇ ਖਿਜਤ ਪਾਤੁਸਨ ਅਤੈ ਛੁਦਾਸਰ, ਬੜੇ ਪ੍ਰੇਮ ਦੇ ਨਾਲ ਸਤਿਗੁਰਾਂ ਮਤਲਬ ਰਤਾ ਭਰ ਵੀ ਖਿਝ ਨਹੀਂ ਹੈ ਕਿ ਹੁਣ ਤੱਕ ਪ੍ਰਸ਼ਾਦਾ ਨਹੀਂ ਮੈਂ ਛਕਿਆ, ਮੇਰੇ ਕੋਲ ਥਕਾਵਟ ਹੈ। ਛੁਦਾਸਰ ਕਹਿੰਦੇ ਨੇ ਭੁੱਖਾ। ਹੁਣ ਕੋਈ ਸਤਿਗੁਰਾਂ ਦੇ ਨਾਲ ਗੁੱਸਾ ਗਿਲਾ ਨਹੀਂ, ਕਿਉਂਕਿ ਉਹਨੂੰ ਵੇਖ ਲਿਆ ਕਿ ਦੂਰੋਂ ਉਹ ਸਤਿਗੁਰਾਂ ਦੇ ਲਈ ਨਜ਼ਰਾਨੇ ਲੈ ਕੇ ਆ ਰਿਹਾ ਹੈ, ਭੇਟਾ ਲੈ ਕੇ ਆ ਰਿਹਾ ਹੈ। ਸਭੈ ਭਾਂਤ ਮਨ ਮੈਂ ਰਹਿ ਜਰਾ, ਸਤਿਗੁਰਾਂ ਦੇ ਕੋਲ ਬੜੇ ਆਨੰਦ ਦੇ ਵਿੱਚ ਉਹ ਮਰਦਾਨਾ ਬੈਠਾ, ਬਾਲਾ ਜੀ ਬੈਠੇ ਨੇ। ਅੰਤਰ ਉਰ ਕੈ ਗਟੀ ਵਿਚਾਰੇ। ਹੁਣ ਆਪਣੇ ਅੰਤਰ ਦੇ ਵਿੱਚ ਮਰਦਾਨਾ ਜੀ ਮਤਲਬ ਜਿਵੇਂ ਸੋਚਾਂ ਨੂੰ ਕਹਿਣਾ ਅੰਤਰ ਗਟੀ, ਉਹ ਸੋਚਾਂ ਸੋਚਦਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੈਨੂੰ ਇਹਨਾਂ ਦੇ ਕੋਲ ਘੱਲਿਆ ਇਹ ਲਾਲ ਦੀ ਪਰਖ ਕਰਨ ਦੇ ਲਈ, ਸੌ ਰਜਤ ਬਣੇ ਨੇ ਮੈਨੂੰ ਦਿੱਤੇ, ਮੈਂ ਇਹਨੂੰ ਵਾਪਸ ਕਰਕੇ ਆਇਆ। ਤਾਂ ਹੁਣ ਮੈਨੂੰ ਲੱਗਦਾ ਮਰਦਾਨਾ ਸੋਚਦਾ ਕਿ ਇਹ ਜੌਹਰੀ ਦੁਬਾਰਾ ਫੇਰ ਆ ਗਿਆ, ਇਹ ਲਾਲ ਦਾ ਮੁੱਲ ਲਾਵੇਗਾ ਜਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੋਈ ਬਚਨ ਸਾਂਝੇ ਕਰੇਗਾ। ਉਹ ਸੋਚ ਰਹੇ ਨੇ ਮਰਦਾਨਾ ਜੀ, ਸ੍ਰੀ ਗੁਰ ਡਰ ਕਰ ਕਛ ਨਾ ਉਚਾਰੇ। ਪਰ ਸਤਿਗੁਰਾਂ ਦੇ ਨਾਲ ਉਹ ਇੱਕ ਵੀ ਵਚਨ ਨਹੀਂ ਸਾਂਝਾ ਕਰਦਾ, ਕਿ ਸਿਰਫ ਇਹ ਦੱਸਿਆ ਕਿ ਇਹ ਉਹੀ ਜੌਹਰੀ ਹੈ।
ਜਿਹਦੇ ਕੋਲ ਤੁਸੀਂ ਮੈਨੂੰ ਘੱਲਿਆ ਸੀ। ਸਾਲਸ ਰਾਏ ਆਏ ਤਹਿ ਤਤਕਾਲਾ। ਸਾਲਸ ਰਾਏ ਇਤਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨੇੜੇ ਪਹੁੰਚ ਗਏ, ਨਾਲ ਉਹਦੇ ਨੌਕਰ ਚਾਕਰ ਨੇ। ਤਾਂ ਜਦੋਂ ਨੇੜੇ ਪਹੁੰਚੇ ਨੇ, ਆਗੇ ਭੋਜਨ ਧਰੇ ਵਿਸਾਲਾ। ਮਾਇਆ ਤੋਂ ਪਹਿਲਾਂ ਉਹਨਾਂ ਨੇ ਜੋ ਹੱਥਾਂ ਦੇ ਵਿੱਚ ਉਹਦੇ ਨੌਕਰ ਚਾਕਰ ਸੀ, ਉਹਨਾਂ ਨੇ ਪ੍ਰਸ਼ਾਦਾ ਭੋਜਨ ਛਕ ਲਿਆ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਲਈ, ਮਰਦਾਨਾ ਜੀ ਦੇ ਲਈ, ਬਾਲਾ ਜੀ ਦੇ ਲਈ। ਤਾਂ ਉਹ ਭੋਜਨ ਸਤਿਗੁਰਾਂ ਦੇ ਅੱਗੇ ਰੱਖਿਆ। ਹਾਥ ਬੰਦ ਬੰਦਨ ਕੋ ਕਰਕੇ, ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ ਸਾਲਸ ਰਾਏ ਜੋਹਰੀ ਨੇ। ਬੰਦਨਾ ਕਰਕੇ ਸਭੈ ਸੁਨਾਈ ਬਾਤ ਉਚਰ ਕੈ। ਹੁਣ ਜਿਹੜੀ ਉਹਦੀ ਆਪਣੀ ਅਵਸਥਾ ਹੈ ਸਾਲਸ ਰਾਏ ਜੋਹਰੀ ਦੀ, ਤਾਂ ਹੁਣ ਉਹ ਆਪਣੀ ਅਵਸਥਾ ਸਾਰੀ ਸੁਣਾਈ ਹੈ ਕਿ ਇਹ ਤੁਹਾਡਾ ਪਿਆਰਾ ਮੇਰੇ ਕੋਲ ਗਿਆ ਸੀ, ਮੈਂ ਸਦਕੇ ਜਾਨਾ ਤੁਹਾਡੇ ਇਸ ਪਿਆਰੇ ਤੋਂ, ਨਾ ਇਹਨੂੰ ਲਾਲ ਦਾ ਪਤਾ ਅਤੇ ਨਾ ਇਹਨੂੰ ਰਜਤਪਣ ਦਾ ਪਤਾ। ਮੈਂ ਰਜਤਪਣ ਫੜਾ ਦਿੱਤੇ, ਇਹ ਲੈ ਕੇ ਆ ਗਿਆ, ਲਾਲ ਦਾ ਕੀ ਮੁੱਲ ਹੈ ਇਹਨੂੰ ਇਹ ਵੀ ਨਹੀਂ ਪਤਾ ਕਿੰਨੇ ਰਜਤਪਣ ਨੇ, ਜਿਤਨੇ ਮੈਂ ਕਹਿ ਦਿੱਤੇ ਨਾ ਇਹਨੇ ਗਿਣੇ ਨੇ, ਨਾ ਇਹਨੇ ਪੁੱਛਿਆ ਹੈ ਕਿ ਕਿੰਨੇ ਨੇ, ਮੈਂ ਫੜਾ ਦਿੱਤੇ ਨੇ, ਲੈ ਕੇ ਆ ਗਿਆ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਇਸ ਪਿਆਰੇ ਤੇ ਸਦਕੇ ਜਾਨਾ, ਉਹ ਤੋਂ ਬਾਹਰ ਨਹੀਂ ਜਾਣਾ ਮੈਂ ਤੁਹਾਡੇ ਤੋਂ ਕਿ ਜਿਨ੍ਹਾਂ ਨੇ ਤੁਸਾਂ ਨੇ ਇੱਦਾਂ ਦੀ ਇਸ ਪਿਆਰੇ ਨੂੰ ਸਿੱਖਿਆ ਦਿੱਤੀ ਹੈ। ਤਾਂ ਉੱਥੋਂ ਚੱਲ ਕੇ ਮੈਂ ਤੁਹਾਡੇ ਕੋਲ ਆਇਆ ਸਿਰਫ ਤੁਹਾਡੇ ਨਾਲ ਤੁਹਾਡੇ ਬਚਨ ਸੁਣਨ ਦੇ ਲਈ। ਦਰਬ ਤੁਮਾਰੋ ਇਹੋ ਅਬ ਲੀਜੈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਤੇ ਇਹ ਬੈਠਾ, ਭੋਜਨ ਰੱਖਿਆ, ਦੋਵੇਂ ਹੱਥ ਜੋੜ ਕੇ ਤਰਲੇ ਕਰਦਾ। ਕਹਿੰਦੇ ਜਿਹੜੇ ਰਜਤਪਣ ਮੈਂ ਦਿੱਤੇ ਸੀ ਨਾ ਤੁਹਾਡੇ ਇਸ ਪਿਆਰੇ ਨੂੰ, ਤਾਂ ਉਹ ਨਜ਼ਰਾਨਾ ਭੇਟ ਹੈ, ਮਤਲਬ ਦਰਸ਼ਨ ਦੀਦਾਰਿਆਂ ਦੀ ਭੇਟਾ ਹੈ। ਅਤੇ ਇਹ ਲਾਲ ਜਿਹੜਾ ਹੈ ਵੇਖਿਆ ਸਭ ਨੇ ਹੈ, ਕਿਸੇ ਦੁਕਾਨ ਤੇ ਕਿਸੇ ਹੱਟ ਤੇ ਗਿਆ, ਕਿਸੇ ਨੇ ਕੱਪੜੇ ਵਾਲੇ ਨੇ ਗੱਜ ਕੱਪੜਾ ਮੁੱਲ ਪਾਇਆ, ਕਿਸੇ ਮਠਿਆਈ ਵਾਲੇ ਨੇ ਚਾਰ ਮਠਿਆਈ ਦੀਆਂ ਟਿੱਕੜੀਆਂ ਦਿੱਤੀਆਂ, ਕਿਸੇ ਨੇ ਕੁਝ ਪਾਇਆ, ਕਿਸੇ ਨੇ ਚਾਰ ਟੌਫੀਆਂ ਦਾ ਮੁੱਲ ਪਾਇਆ। ਮੈਨੂੰ ਪਤਾ ਸੀ ਅਤੇ ਸਾਡਾ ਕੰਮ ਹੀ ਇੱਦਾਂ ਦਾ। ਤਾਂ ਇਹਦੀ ਪਰਖ ਸੀ, ਤਾਂ ਪਰਖ ਕਰਕੇ ਇਸ ਲਾਲ ਨੂੰ ਮੈਂ ਨਮਸਕਾਰ ਕੀਤੀ ਅਤੇ ਉਹਦੇ ਕੱਪੜਾ ਮਾਰਿਆ, ਬੜਾ ਸਜ ਧਜ ਕੇ ਉਹਨੂੰ ਸਜਾਇਆ ਮੈਂ, ਤੇ ਫਿਰ ਇਹਨੂੰ ਕਿਹਾ ਕਿ ਆਹ ਮਾਇਆ ਇਹਦੀ ਲੈ ਲਓ। ਮੈਂ ਤੁਹਾਡੇ ਪਿਆਰੇ ਨੂੰ ਇਹ ਨਹੀਂ ਕਿਹਾ ਸੀ ਕਿ ਇਹਦਾ ਮੁੱਲ ਇਹ ਹੈ, ਇਹ ਭਾਵੇਂ ਲੱਗਣ ਨੂੰ ਲੱਗਦਾ ਕਿ ਪੱਥਰ ਦੀ ਟੁਕੜੀ ਹੈ, ਪੱਥਰ ਦਾ ਇਹ ਇੱਕ ਹਿੱਸਾ ਹੈ, ਇਹ ਹੈ ਹੀਰਾ, ਹਾਲਾਂਕਿ ਹੈ ਪੱਥਰ ਦੇ ਵਿੱਚੋਂ ਹੀ ਆਇਆ ਹੈ, ਇਹ ਹੀਰਾ ਹੈ ਅਤੇ ਇਹ ਬੜਾ ਬੇਕੀਮਤਾ ਹੈ, ਇਹਦੀ ਕੀਮਤ ਨਹੀਂ ਪੈ ਸਕਦੀ।
ਤੁਹਾਡੇ ਅੱਗੇ ਹੁਣ ਮੇਰਾ ਤਰਲਾ ਇਹ ਹੈ ਕਿ ਮੈਂ ਆਹ ਮਾਇਆ ਲੈ ਕੇ ਆਇਆ ਅਤੇ ਮੇਰਾ ਧਰਮ ਕਹਿੰਦਾ ਧਰਮ ਹਮਾਰੋ ਰਾਖਨ ਕੀਜੈ, ਕਿ ਮੈਂ ਤੁਹਾਡੇ ਨਾਲ ਬਚਨ ਬਾਅਦ ਦੇ ਵਿੱਚ ਸਾਂਝੇ ਕਰਨੇ ਨੇ, ਜੋ ਮੈਂ ਆਪਣੇ ਮਨ ਦੇ ਵਿੱਚ ਲੈ ਕੇ ਆਇਆ ਕਿ ਤੁਹਾਡੇ ਨਾਲ ਵਚਨ ਸਾਂਝੇ ਕਰਾਂਗਾ। ਉਹ ਤੋਂ ਪਹਿਲਾਂ ਕਿ ਜੇ ਤੁਸੀਂ ਮੇਰੀ ਇਹ ਮਾਇਆ ਸਵੀਕਾਰ ਕਰੋਗੇ, ਬਾਕੀ ਦੇ ਵਚਨ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ, ਕਿਉਂਕਿ ਤੁਹਾਡੇ ਤੋਂ ਬੜੇ ਇਲਾਹੀ ਵਚਨ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਤਾਂ ਬਚਨ ਭਾਵੇਂ ਤੂੰ ਜਿੰਨੇ ਮਰਜ਼ੀ ਸਾਂਝੇ ਕਰ ਲੈ, ਹਰ ਇੱਕ ਬਚਨ ਦਾ ਤੁਹਾਨੂੰ ਜਵਾਬ ਦੇਵਾਂਗੇ, ਤੁਹਾਡੇ ਨਾਲ ਸਾਂਝਾ ਕਰਾਂਗੇ, ਪਰ ਜਿਹੜੀ ਗੱਲ ਤੁਸੀਂ ਕਹਿੰਦੇ ਪਏ ਹੋ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਸ੍ਰੀ ਗੁਰ ਕਹੈ ਜੇ ਵੇਚੈ ਤਬ ਧਨ ਲੈ ਨਿਜ ਪਾਨ। ਸਤਿਗੁਰੂ ਕਹਿੰਦੇ ਜੇ ਮੁੱਲ ਲਾਉਣਾ ਇਹਦਾ, ਤੈਨੂੰ ਪਰਖ ਹੈ, ਪਰਖ ਕੀਤੀ ਹੈ, ਤਾਂ ਲਾਲ ਨੂੰ ਤੂੰ ਕਹਿੰਦਾ ਬੇਕੀਮਤਾ ਹੁੰਦਾ ਲਾਲ, ਅਤੇ ਤੂੰ ਚੰਦ ਇਸ ਰਜਤਪਣ ਦਾ ਸੌ ਰਜਤਪਣ ਕਹਿੰਦਾ, ਇਹਦਾ ਮੁੱਲ ਤੂੰ ਇਹ ਲਾਉਂਦਾ ਪਿਆ। ਜੇ ਤੂੰ ਲੈਣਾ, ਸਾਡੇ ਪਿਆਰੇ ਨੂੰ ਘੱਲਿਆ ਸੀ ਇਹਨੂੰ ਵੇਚ ਕੇ ਆ, ਤਾਂ ਜੇ ਤੇਰੇ ਕੋਲ ਮੁੱਲ ਹੈ ਸੌ ਰਜਤਪਣ ਜਿੰਨਾ ਇਹਦਾ ਤੈਨੂੰ ਲੱਗਦਾ, ਸਾਨੂੰ ਨਹੀਂ ਪਤਾ, ਭਾਵੇਂ ਪੰਜਾਹ ਰਜਤਪਣ ਨੇ, ਭਾਵੇਂ ਸੌ ਹੈ, ਭਾਵੇਂ ਦੋ ਸੌ ਹੈ, ਤਾਂ ਜਿੰਨਾ ਤੈਨੂੰ ਪਤਾ ਇਹਦੀ ਪਰਖ, ਤਾਂ ਜਿੰਨੀ ਇਹਦੇ ਤੇਰੇ ਕੋਲ ਭੇਟਾ ਹੈ, ਸਤਿਗੁਰੂ ਕਹਿੰਦੇ ਅਸੀਂ ਭੇਟਾ ਲਵਾਂਗੇ, ਵੇਚਾਂਗੇ ਇਸ ਨੂੰ, ਜੇ ਤੇਰੇ ਕੋਲ ਹੈ ਤਾਂ ਤੂੰ ਦੇ ਦੇ, ਕਿਉਂਕਿ ਸਾਡਾ ਧਰਮ ਕਹਿੰਦਾ ਕਿ ਅਸੀਂ ਇਹਦਾ ਮੁੱਲ ਜਿੰਨਾ ਹੈ ਓਨਾ ਲੈਣਾ ਅਤੇ ਐਦਾਂ ਅਸੀਂ ਮਾਇਆ ਤੇਰੇ ਤੋਂ ਲੈਣੀ ਨਹੀਂ ਹੈ। ਜੇ ਤੇਰਾ ਧਰਮ ਕਹਿੰਦਾ ਤਾਂ ਸਾਡਾ ਧਰਮ ਇਹ ਕਹਿੰਦਾ ਹੈ ਕਿ ਇਹ ਤੋਂ ਐਦਾਂ ਤੁਹਾਡੇ ਤੋਂ ਮਾਇਆ ਨਹੀਂ ਲੈਣੀ। ਨਹਿ ਵੇਚੈ ਤਾਂ ਲੀਜੈ ਲੇਸ ਰੱਖੋ ਦਰਬ ਅਪਾਨ। ਤਾਂ ਕਹਿੰਦੇ ਫਿਰ ਅਸੀਂ ਇਹ ਮਾਇਆ ਤੁਹਾਡੀ ਲਈਏ ਕਿਵੇਂ? ਤੁਸੀਂ ਇਹ ਭੋਜਨ ਲੈ ਕੇ ਆਏ ਹੋ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਬੜੇ ਸ਼ੌਂਕ ਦੇ ਨਾਲ ਛਕਾਂਗੇ, ਲੰਗਰ ਲੈ ਕੇ ਆਏ ਹੋ, ਪ੍ਰਸ਼ਾਦਾ ਲੈ ਕੇ ਆਏ ਹੋ, ਪਰ ਜਿਹੜੀ ਤੁਸੀਂ ਮਾਇਆ ਦੀ ਗੱਲ ਕਰਦੇ ਹੋ ਕਿ ਸੌ ਰਜਤਪਣ ਮੈਂ ਤੈਨੂੰ ਦੇਣੀ, ਬੜਾ ਮੁੱਲ ਹੁੰਦਾ ਸੀ, ਮਤਲਬ ਬੜੀ ਕੀਮਤ ਸੀ ਰਜਤਪਣਾਂ ਦੀ ਉਸ ਸਮੇਂ। ਹੁਣ ਜਿਵੇਂ ਆਪਾਂ ਵਿਚਾਰਦੇ ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਵੀਹ ਰੁਪਏ ਦਾ ਕਹੀਏ ਜਾਂ ਵੀਹ ਰਜਤਪਣ ਦਾ ਕਹੀਏ ਲੰਗਰ ਲਾਇਆ, ਹੁਣ ਤੱਕ ਉਹ ਲੰਗਰ ਮਤਲਬ ਉਹੀ ਲੰਗਰ ਹੈ ਚੱਲ ਰਿਹਾ, ਵੀਹ ਰਜਤਪਣ, ਕਿਤਨੇ ਭੁੱਖੇ ਪਿਆਸੇ ਉਹਨਾਂ ਦੇ ਲਈ ਵਸਤਰ ਲੈ ਕੇ ਗਏ, ਉਹਨਾਂ ਦੇ ਲਈ ਹਰ ਇੱਕ ਚੀਜ਼ ਲੈ ਕੇ ਗਏ ਸੀ। ਗੁਰੂ ਨਾਨਕ ਇਕੱਲਾ ਲੰਗਰ ਹੀ ਨਹੀਂ ਲਾਇਆ ਸੀ ਸਾਧੂ। ਹੁਣ ਇਹ ਸੌ ਰਜਤਪਣ ਹੈ ਜਿਹੜਾ ਸਤਿਗੁਰਾਂ ਨੂੰ ਹੈ ਨੇ ਤਿੰਨ ਜਣੇ, ਗੁਰੂ ਨਾਨਕ ਦੇਵ ਮਹਾਰਾਜ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ। ਸਤਿਗੁਰੂ ਕਹਿੰਦੇ ਹਾਂ ਤੁਹਾਡਾ ਲੰਗਰ ਛਕ ਲਵਾਂਗੇ, ਅਗਲੇ ਨਗਰ ਦੇ ਵਿੱਚ ਜਾਵਾਂਗੇ, ਕੋਈ ਅਗਲਾ ਪਿਆਰਾ ਤੁਹਾਡੇ ਵਰਗਾ ਹੋਰ ਮਿਲ ਜਾਏਗਾ।
ਅਸੀਂ ਤਾਂ ਕਾਫੀ ਦੂਰ ਤੋਂ ਆਏ ਹਾਂ ਅਤੇ ਐਦਾਂ ਤੁਹਾਡੇ ਵਰਗੇ ਪਿਆਰਿਆਂ ਨੂੰ ਮਿਲਦੇ ਹਾਂ, ਉਹਨਾਂ ਦੇ ਨਾਲ ਜਿਵੇਂ ਤੁਸੀਂ ਕਹਿੰਦੇ ਵਚਨ ਸਾਂਝੇ ਕਰਨੇ ਨੇ, ਅਸੀਂ ਵਚਨ ਹੀ ਸਾਂਝੇ ਕਰਦੇ ਆ ਰਹੇ ਹਾਂ। ਪਰ ਮਾਇਆ ਅਸੀਂ ਨਾ ਕਿਸੇ ਤੋਂ ਲਈ ਹੈ ਅਤੇ ਨਾ ਕਿਸੇ ਤੋਂ ਲਵਾਂਗੇ। ਹਾਂ, ਤੁਹਾਨੂੰ ਇਹ ਚੰਗਾ ਲੱਗਦਾ ਹੀਰਾ, ਤਾਂ ਹੀਰਾ ਤੁਹਾਨੂੰ ਅਸੀਂ ਦੇ ਸਕਦੇ ਹਾਂ, ਪ੍ਰੇਮ ਭੇਟਾ ਦੇ ਸਕਦੇ ਹਾਂ, ਕਿਉਂਕਿ ਤੁਸੀਂ ਸਾਨੂੰ ਪ੍ਰਸ਼ਾਦਾ ਛਕਾ ਰਹੇ ਹੋ, ਤਾਂ ਇਹ ਤੁਹਾਨੂੰ ਪ੍ਰੇਮ ਭੇਟਾ ਹੈ, ਕਿਉਂਕਿ ਤੁਸੀਂ ਸਾਨੂੰ ਨਹੀਂ ਜਾਣਦੇ, ਅਸੀਂ ਤੁਹਾਨੂੰ ਨਹੀਂ ਜਾਣਦੇ, ਫਿਰ ਵੀ ਤੁਸੀਂ ਨਗਰ ਦੇ ਵਿੱਚ ਅਸੀਂ ਬਾਹਰ ਬੈਠੇ ਹਾਂ, ਸਾਡੇ ਲਈ ਪ੍ਰਸ਼ਾਦਾ ਪਿਆਰ ਪਿਆਰ ਦੇ ਨਾਲ ਲੈ ਕੇ ਆ ਰਹੇ ਹੋ, ਅਦਬ ਸਤਿਕਾਰ ਕਰਦੇ ਪਏ ਹੋ, ਡੰਡੌਤ ਕਰਦੇ ਪਏ ਹੋ, ਬੰਦਨਾ ਕਰਦੇ ਹੋ। ਸਤਿਗੁਰੂ ਕਹਿੰਦੇ ਸਦਕੇ ਜਾਵਾਂ ਮੈਂ ਤੁਹਾਡੇ ਤੋਂ। ਸਤਿਗੁਰਾਂ ਨੂੰ ਜਦੋਂ ਸਤਿਗੁਰੂ ਕਹਿ ਰਹੇ ਸੀ ਉਸ ਨੂੰ ਸਾਲਸ ਰਾਏ ਜੌਹਰੀ ਨੂੰ, ਹੁਣ ਜੌਹਰੀ ਦੁਬਾਰਾ ਫੇਰ ਤਰਲੇ ਕਰਦਾ ਕਿ ਐ ਗੁਰੂ ਨਾਨਕ, ਕਿ ਐ ਮਹਾਂਪੁਰਸ਼ੋ, ਕਿ ਦਰਸ਼ਨ ਪਰਸ ਭਰਮ ਮਿਟ ਗਇਓ, ਕਿ ਤੁਹਾਡੇ ਦੀਦਾਰੇ ਕਰਕੇ ਮੇਰੇ ਏਦਾਂ ਲੱਗਦਾ ਕਿ ਜਨਮਾਂ ਜਨਮਾਂਤਰਾਂ ਦੀ ਮੈਲ ਲਹਿ ਗਈ ਹੈ, ਤੁਹਾਡੇ ਦੀਦਾਰੇ ਕਰਕੇ ਅੰਦਰ ਦਾ ਮੇਰਾ ਇੱਕ ਭਰਮ ਸੀ ਅੰਦਰ, ਉਹ ਸਭ ਕੁਝ ਲਹਿ ਗਿਆ ਹੈ, ਕਿਰਪਾ ਕਰੋ। ਅਤੇ ਸੁਨੇ ਬੈਨ ਸੁਨੇ ਮਨ ਨਿਰਮਲ ਭਇਓ, ਮੇਰਾ ਮਨ ਤੁਹਾਡੇ ਵਚਨਾਂ ਦੇ ਨਾਲ ਹੁਣ ਨਿਰਮਲ ਹੋ ਗਿਆ। ਸੌ ਸਵਾਲ ਸੀ ਮੇਰੇ ਕੋਲੇ, ਇਕੱਲਾ ਭੋਜਨ ਨਹੀਂ ਮੈਂ ਲੈ ਕੇ ਆਇਆ, ਸੌ ਰਜਤਪਣ ਵੀ ਲੈ ਕੇ ਆਇਆ, ਹੋਰ ਵੀ ਬੜੀ ਮਾਇਆ ਲੈ ਕੇ ਆਇਆ ਕਿ ਮੈਂ ਪਰਖ ਕਰਾਂਗਾ ਉਹਨਾਂ ਉਸ ਪੀਰ ਦੀ, ਉਸ ਰਹਿਬਰ ਦੀ ਪਰਖ ਕਰਾਂਗਾ, ਪਰ ਮੈਂ ਤੁਹਾਡੇ ਵਚਨਾਂ ਤੇ ਪਹਿਲਾਂ ਹੀ ਮੈਂ ਨਿਹਾਲ ਹੋ ਗਿਆ। ਤੁਹਾਡੇ ਪਿਆਰੇ ਨੇ ਪਹਿਲਾਂ ਮੈਨੂੰ ਮੋਹ ਲਿਆ ਸੀ, ਹੁਣ ਤੁਹਾਡੇ ਵਚਨਾਂ ਨੇ ਹੋਰ ਮੋਹ ਲਿਆ ਹੈ। ਜਾਣੇ ਸੰਤ ਰੂਪ ਇਹੋ ਪੂਰੇ, ਮੈਂ ਤੁਹਾਨੂੰ ਰੱਬ ਦਾ ਰੂਪ ਕਰਕੇ ਜਾਣਦਾ। ਦੇਖਣ ਸੁਣਨ ਜਿਨ ਕੇ ਰੂਰੇ, ਦੁਨੀਆ ਤੁਹਾਨੂੰ ਤਰਸਦੀ ਹੈ, ਘਰ ਘਰ ਦੇ ਵਿੱਚ ਤੁਹਾਡੀ ਉਡੀਕ ਹੈ, ਘਰ ਘਰ ਦੇ ਵਿੱਚ ਦੁੱਖ ਕਲੇਸ਼ ਨੇ, ਘਰ ਘਰ ਦੇ ਵਿੱਚ ਅਧਰਮ ਹੈ, ਘਰ ਘਰ ਦੇ ਵਿੱਚ ਜਿਹੜੇ ਨੇ ਝਗੜੇ ਕਲੇਸ਼ ਪਏ ਨੇ, ਦੁਨੀਆ ਤੁਹਾਨੂੰ ਉਡੀਕਦੀ ਪਈ ਹੈ, ਦੁਨੀਆ ਤੁਹਾਨੂੰ ਅਰਾਧਦੀ ਪਈ ਹੈ। ਜਿੱਦਾਂ ਦੇ ਤੁਹਾਡੇ ਅਲਫਾਜ਼ ਨੇ, ਜਿੱਦਾਂ ਦੇ ਤੁਹਾਡੀ ਤੁਸੀਂ ਆਪਣੀ ਸੋਚ ਵਿਚਾਰ ਦੇ ਰਹੇ ਹੋ ਸਾਨੂੰ, ਤਾਂ ਐਦਾਂ ਦੇ ਮਹਾਂਪੁਰਸ਼ਾਂ ਨੂੰ, ਐਦਾਂ ਦੇ ਸੰਤ ਰੂਪ ਨੂੰ, ਐਦਾਂ ਦੇ ਰਹਿਬਰਾਂ ਨੂੰ ਦੁਨੀਆ ਉਡੀਕਦੀ ਹੈ। ਐ ਗੁਰੂ ਨਾਨਕ ਨਾਂ ਤਾਂ ਹਜੇ ਜਾਣਦਾ ਨਹੀਂ ਸੀ, ਸਾਲਸ ਰਾਏ ਜੌਹਰੀ ਨੇ ਪੁੱਛਣਾ ਹੈ ਕਿ ਐ ਮਹਾਂਪੁਰਸ਼ੋ, ਤਾਂ ਮੈਂ ਚਾਹੁੰਦਾ ਹਾਂ ਕਿ ਮੇਰੇ ਇਸ ਜਿਹੜਾ ਬਿਸਵੰਭਰਪੁਰ ਨਗਰ ਹੈ, ਮੈਂ ਚਾਹੁੰਦਾ ਤੁਸੀਂ ਹਰ ਇੱਕ ਦਹਿਲੀਜ਼ ਦੇ ਅੰਦਰ ਜਾਓ। ਮੈਨੂੰ ਪਤਾ ਹੈ ਕਿ ਸਾਡੇ ਧਨ ਦੌਲਤ ਸਕੂਨ ਨਹੀਂ ਦਿੰਦਾ, ਰੁਤਬੇ ਸਕੂਨ ਨਹੀਂ ਦਿੰਦੇ, ਮੇਰੇ ਕੋਲ ਬੜੀ ਮਾਇਆ ਹੈ, ਪਰ ਫਿਰ ਵੀ ਤੜਫਦਾ ਹੋਇਆ ਤੁਹਾਡੇ ਕੋਲ ਆਇਆ, ਮਾਇਆ ਸਕੂਨ ਨਹੀਂ ਦਿੰਦੀ। ਆ ਰੱਬ ਨੇ ਕਿੰਨਾ ਦਿੱਤਾ ਮਲੋ ਸਮੇਂ ਦਾ, ਦਰਸ਼ਨੀ ਭੇਟਾ ਹੀ ਦੇ ਰਿਹਾ ਸਿਰਫ। ਕਿਤਨੀ ਧਨ ਦੌਲਤ ਹੋਣੀ ਜੌਹਰੀ ਦੇ ਕੋਲ, ਸਾਲਸ ਰਾਏ ਦੇ ਕੋਲ, ਜਿਹੜਾ ਸਿਰਫ ਦੀਦਾਰਿਆਂ ਦੀ ਪ੍ਰੇਮ ਭੇਟਾ ਦਿੰਦਾ ਪਿਆ, ਉਹ ਵੀ ਲਾਲ ਨੂੰ।
ਤਾਂ ਸਾਲਸ ਰਾਏ ਕਹਿੰਦਾ ਬੜੀ ਮਾਇਆ, ਪਰ ਮਾਇਆ ਕਰਕੇ ਨਹੀਂ, ਰੁਤਬਿਆਂ ਕਰਕੇ ਨਹੀਂ, ਪ੍ਰਭੁਤਾ ਕਰਕੇ ਨਹੀਂ, ਅੱਜ ਜਿਹੜਾ ਆਨੰਦ ਤੁਹਾਡੇ ਅਲਫਾਜ਼ ਸੁਣ ਕੇ ਮਿਲਿਆ ਤਾਂ ਕਹਿੰਦਾ ਮੈਨੂੰ ਕਿਤੇ ਮਿਲੇ ਹੀ ਨਹੀਂ। ਮੈਂ ਚਾਹੁੰਦਾ ਕਿ ਐਦਾਂ ਦੇ ਅਲਫਾਜ਼ ਸਾਡਾ ਸਾਰਾ ਨਗਰ ਸੁਣੇ। ਐ ਗੁਰੂ ਨਾਨਕ ਦੇ ਐ ਮਹਾਂਪੁਰਸ਼ੋ, ਕਿਰਪਾ ਕਰੋ ਦੇ ਕਿ ਕਹਿਤ ਬਚਨ ਮੈਂ ਹੋਏ ਵਿਸਮਾਦਾ। ਵਿਸਮਾਦ ਕਹਿੰਦੇ ਨੇ ਜਿਵੇਂ ਮਗਨ ਹੋ ਜਾਣਾ, ਕਿ ਤੁਹਾਡੇ ਇਹਨਾਂ ਅਲਫਾਜ਼ਾਂ ਕਰਕੇ ਹਜੇ ਤੁਸੀਂ ਇੱਕ ਦੋ ਵਚਨ ਸਾਂਝੇ ਕੀਤੇ ਨੇ, ਹਜੇ ਹੋਰ ਵਚਨ ਕਰਾਂਗੇ, ਤੁਸੀਂ ਤਾਂ ਬੜਾ ਵਿਸਮਾਦ ਕਰ ਦੇਣਾ, ਮੈਨੂੰ ਮਗਨ ਹੀ ਕਰ ਦੇਣਾ। ਉਹ ਤੋਂ ਪਹਿਲਾਂ ਤਾਂ ਮੈਂ ਮਗਨ ਹੋ ਹੀ ਗਿਆ। ਮੈਂ ਚਾਹੁੰਦਾ ਮੈਂ ਵੀ ਮਗਨ ਹੋਵਾਂ, ਮੰਨ ਲਓ ਨਿਹਾਲ ਹੋਵਾਂ ਅਤੇ ਸਾਡਾ ਨਗਰ ਵੀ ਨਿਹਾਲ ਹੋਵੇ। ਇਹ ਕਹਿੰਦਾ ਪਿਆ ਕਿ ਲਾਲ ਬਿਕੈ ਤੁਮੈ ਪ੍ਰਸਾਦਾ, ਤੁਹਾਡੀ ਕਿਰਪਾ ਦੇ ਨਾਲ ਇਹ ਲਾਲ ਦੇ ਦੀਦਾਰੇ ਕੀਤੇ ਨੇ। ਲਾਲ ਨੂੰ ਮੈਂ ਦਰਸ਼ਨੀ ਭੇਟਾ ਦਿੱਤੀ ਸੌ ਰੁਪਏ, ਮੰਨ ਲਓ ਸੌ ਰਜਤ ਪਣ, ਤਾਂ ਉਹਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਤੁਹਾਡਾ ਪਿਆਰਾ ਲੈ ਕੇ ਗਿਆ, ਸਾਫ਼ ਕੀਤਾ ਕੱਪੜੇ ਦੇ ਨਾਲ, ਸੋਹਣੇ ਕੱਪੜੇ ਦੇ ਵਿੱਚ ਉਹਨੂੰ ਸਾਂਭ ਕੇ ਰੱਖਿਆ ਅਤੇ ਸਾਂਭ ਕੇ ਫਿਰ ਵੀ ਮੈਂ ਸਜਦੇ ਕਰਦਾ ਰਿਹਾ। ਸਾਰਿਆਂ ਨੂੰ ਦੱਸਿਆ ਕਿ ਆਓ ਵੇਖੋ ਆਪਣੇ ਪਰਿਵਾਰ ਵਾਲਿਆਂ ਨੂੰ, ਇਹ ਲਾਲ ਦੇ ਤੁਹਾਨੂੰ ਮੈਂ ਦੀਦਾਰੇ ਕਰਾਵਾਂ। ਸਾਰਿਆਂ ਨੇ ਦੀਦਾਰੇ ਕੀਤੇ, ਪਰ ਹੁਣ ਮੈਨੂੰ ਤੁਹਾਡੇ ਕੋਲ ਆਇਆ, ਤੁਹਾਡੇ ਕੋਲ ਆ ਕੇ ਹੁਣ ਮਨ ਦੇ ਵਿੱਚ ਹੋਰ ਸੰਸਾ ਪੈਦਾ ਹੋ ਗਿਆ। ਲਾਲ ਹੁਤੋ ਉਹ ਕਿ ਤੁਮ ਲਾਲਾ, ਕਿ ਮੈਂ ਇਹਨੂੰ ਕਹਿੰਦਾ ਸੀ ਬੇਕੀਮਤਾ ਇਹ ਹੈ, ਪਰ ਮੈਂ ਤੁਹਾਡੇ ਕੋਲ ਆ ਕੇ ਤੁਹਾਡੇ ਅਲਫਾਜ਼ ਸੁਣੇ ਨੇ ਨਾ, ਮੈਂ ਕਹਿੰਦਾ ਬੇਕੀਮਤੇ ਤੁਹਾਡੇ ਅਲਫਾਜ਼ ਤੁਹਾਡੇ ਵਚਨ ਨੇ। ਹੁਤੋ ਲਾਲ ਉਹ ਕੋ ਤੁਮ ਲਾਲਾ, ਕਿ ਇਹ ਬੇਕੀਮਤਾ ਹੈ ਜਾਂ ਤੁਸੀਂ, ਇਹਨੇ ਸਕੂਨ ਨਹੀਂ ਦੇਣਾ। ਕਿਤਨੀ ਕੁ ਮਾਇਆ ਮੰਨ ਲਓ ਜੇ ਆਏ ਵੀ ਜਾਵੇਗੀ ਮਾਇਆ, ਮਾਇਆ ਨੇ ਸਕੂਨ ਥੋੜਾ ਦੇਣਾ, ਤਜੋਰੀਆਂ ਦੇ ਵਿੱਚ ਰੱਖ ਲੈਣਾ ਇਹਨੂੰ, ਹੈ ਤਾਂ ਪੱਥਰ ਦੀ ਡਲੀ ਹੈ ਨਾ, ਪਰ ਜਿਹੜੇ ਤੁਹਾਡੇ ਅਲਫਾਜ਼ ਨੇ ਨਾ ਉਹ ਤਾਂ ਲੋਕ ਪਰਲੋਕ ਦੇ ਵਿੱਚ ਸਹਾਇਤਾ ਕਰਨਗੇ। ਜਿਨ ਮਿਲਨੇ ਮੈਂ ਭਇਓ ਨਿਹਾਲਾ। ਮਾਇਆ ਤਾਂ ਮੇਰੇ ਕੋਲ ਸੀ, ਬੜੀ ਮਾਇਆ ਹੈ, ਅੱਜ ਤੱਕ ਮੈਂ ਐਦਾਂ ਦਾ ਖੁਸ਼, ਐਦਾਂ ਦਾ ਮਗਨ ਨਹੀਂ ਹੋਇਆ, ਨਿਹਾਲ ਨਹੀਂ ਹੋਇਆ, ਜਿਹੜੇ ਤੁਹਾਡੇ ਬਚਨ ਸੁਣ ਕੇ ਹੋ ਗਿਆ ਹਾਂ। ਮੁਝ ਸਮਝਾਏ ਸੁਨਾ ਬਹੁ ਬਾਨੀ। ਹੁਣ ਸਾਲਸ ਰਾਏ ਜੋਹਰੀ ਕਹਿੰਦਾ ਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਮੇਰੇ ਲਈ ਤੁਹਾਡੇ ਕੀ ਵਚਨ ਨੇ? ਸਤਿਗੁਰੂ ਕਹਿੰਦੇ ਸੁਣਾ ਤੇਰੇ, ਪਹਿਲਾਂ ਤੂੰ ਸੁਣਾ ਆਪਣੇ ਕਿ ਤੂੰ ਕਹਿੰਦਾ ਸੀ ਮੈਂ ਤੁਹਾਡੇ ਨਾਲ ਅਲਫਾਜ਼ ਸਾਂਝੇ ਕਰਾਂਗਾ, ਤੁਹਾਡੇ ਨਾਲ ਮੈਂ ਬਚਨ ਸਾਂਝੇ ਕਰਾਂਗਾ। ਹੁਣ ਸਤ ਉਹ ਕਹਿਣ ਲੱਗਾ ਸਤਿਗੁਰੂ ਤੁਹਾਡੇ ਬਚਨ ਸੁਣੇ ਤਾਂ ਮੇਰੇ ਸਾਰੇ ਭਰਮ, ਮੇਰੇ ਸੰਸੇ ਸਾਰੇ ਮਿਟ ਗਏ ਨੇ ਅਤੇ ਤੁਹਾਡੇ ਤੋਂ ਸਿਰਫ ਇੱਕ ਬਚਨ ਲੈਣਾ, ਬਚਨ ਮੈਨੂੰ ਕੋਈ ਦਿਓ, ਤੁਸੀਂ ਜੋ ਕਹੋਗੇ ਮੈਂ ਉਹ ਨਜ਼ਰਾਨਾ ਤੁਹਾਡੇ ਲਈ ਭੇਟ ਕਰ ਸਕਦਾ। ਇਹ ਮਾਇਆ ਨਹੀਂ, ਇਹ ਮੇਰਾ ਸਰੀਰ ਹੈ, ਮੇਰੇ ਪ੍ਰਾਣ ਤੁਹਾਡੇ ਕਦਮਾਂ ਤੇ ਨੇ, ਪਰ ਮੈਂ ਤੁਹਾਡੇ ਤੋਂ ਇੱਕ ਵਚਨ ਲੈਣਾ। ਮੁਝ ਸਮਝਾਏ ਸੁਨਾ ਬਹੁ ਬਾਨੀ।
ਤਾਂ ਮੈਨੂੰ ਇਹ ਸਮਝਾਉਣਾ ਕਰੋ ਕਿ ਇਹ ਗੁਰੂ ਨਾਨਕ ਦੇਵ ਮਹਾਰਾਜ, ਇਹ ਕਿਰਪਾਲਾ ਦਾਤਾ ਜੀ, ਕਿ ਜਿਹੜੇ ਤੁਸੀਂ ਦੁਨੀਆ ਨੂੰ ਤਾਰਦੇ ਪਏ ਹੋ ਅਤੇ ਤੁਹਾਡੇ ਕੋਲ ਨਾ ਰਥ ਹੈ, ਨਾ ਤੁਹਾਡੇ ਕੋਲ ਗੱਡਾ ਹੈ ਅਤੇ ਨਾ ਤੁਹਾਡੇ ਕੋਲ ਪਾਲਕੀ ਹੈ, ਤਾਂ ਇੱਦਾਂ ਦੇ ਮਹਾਂਪੁਰਸ਼ ਕਿੱਥੇ ਲੱਭਦੇ ਆ? ਤਾਂ ਕਿਰਪਾ ਕਰੋ, ਤੁਮ ਸਭ ਗੁਣ ਖਾਨੀ। ਤੇ ਮੈਂ ਇੱਕੋ ਹੀ ਜਾਣਦਾ ਕਿ ਇੱਦਾਂ ਦੇ ਮਹਾਂਪੁਰਸ਼ ਦੁਨੀਆ ਤੇ ਵਿਰਲੇ ਆਉਂਦੇ ਨੇ ਅਤੇ ਬਿਰਲੇ ਹੁੰਦੇ ਨੇ ਜਿਹੜੇ ਤੁਹਾਡੇ ਮੁਬਾਰਕ ਚਰਨਾਂ ਤੇ ਸਜਦੇ ਕਰਦੇ ਨੇ। ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਮੈਨੂੰ ਕਿਰਪਾ ਕਰੋ, ਮੈਨੂੰ ਕੋਈ ਵਚਨ ਦੇ ਕੇ ਜਾਓ। ਦੇਤੇ ਹੇਤ ਉਤਸਾਹਤ ਦੇਸਾ, ਕਿ ਮੈਂ ਇਕੱਲਾ ਨਹੀਂ ਨਿਹਾਲ ਹੋਣਾ ਚਾਹੁੰਦਾ ਤੇ ਮੈਂ ਚਾਹੁੰਦਾ ਕਿ ਸਾਡਾ ਨਗਰ ਕੀ, ਜਿਹੜਾ ਵੀ ਤੁਹਾਡੇ ਅਲਫਾਜ਼ਾਂ ਨੂੰ ਸੁਣੇ, ਹਰ ਕੋਈ ਨਿਹਾਲ ਹੋਵੇ, ਹਰ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਸਮਾਂ ਰੁਸ਼ਨਾਉਣ ਕਰੇ, ਲੋਕ ਸੁਖੀਆ ਪਰਲੋਕ ਸੁਹੇਲਾ ਕਰੇ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇਸ ਸਾਲਸ ਰਾਏ ਜੋਹਰੀ ਨੂੰ ਸ਼ਬਦ ਉਚਾਰਨ ਕਰਨਾ, ਮਰਦਾਨੇ ਨੂੰ ਕਹਿਣਾ, ਮਰਦਾਨਿਆ ਵਜਾ ਰਬਾਬ, ਮਰਦਾਨੇ ਨੇ ਰਬਾਬ ਛੇੜਨੀ ਹੈ। ਬਿਲਾਵਲ ਰਾਗ ਦੇ ਵਿੱਚ ਸ਼ਬਦ ਹੈ ਸਤਿਗੁਰਾਂ ਦਾ, ਉਹ ਸਤਿਗੁਰਾਂ ਨੇ ਸੁਣਾਉਣਾ ਹੈ। ਸਾਲਸ ਰਾਏ ਉਹਦੇ ਵਿੱਚ ਲਾਲੇ ਲਾਲ ਉਪਾਇਆ, ਲਾਲੋ ਲਾਲ ਦਿਸੰਤਾ, ਉਹਦਾ ਜ਼ਿਕਰ ਕੀਤਾ ਲਾਲ ਦਾ, ਔਰ ਕਿਸ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਸਾਲਸ ਰਾਏ ਜੋਹਰੀ ਨੂੰ ਸਮਝਾਉਣਗੇ। ਹੁਣ ਉਹਨਾਂ ਨੂੰ ਸਮਝ, ਉਹਨਾਂ ਦੇ ਪਰਥਾਏ ਲਾਲ ਸੀ, ਜੋਹਰੀ ਨੂੰ ਸਮਝਾਇਆ। ਅੱਜ ਤੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸ਼ਬਦ ਜਿਹੜਾ ਹੈ ਅੱਜ ਵੀ ਇਹ ਉਪਦੇਸ਼ ਦੇ ਰਹੇ ਹੈ ਕਿ ਲਾਲ ਜਿਹੜਾ ਹੈ, ਜਿਨ੍ਹਾਂ ਲਾਲੀ ਨੇਤਰ ਮੈਂ ਦੂਜਾ ਨਾ ਜਾਣਾ। ਲਾਲ ਇਨਸਾਨ ਦੇ ਨੇਤਰ ਨੇ, ਲਾਲ ਇਨਸਾਨ ਦੀ ਜਿਹਵਾ ਹੈ, ਲਾਲ ਇਨਸਾਨ ਦੇ ਇਹ ਸਰਵਣ ਨੇ, ਲਾਲ ਇਨਸਾਨ ਦਾ ਪੂਰਾ ਸਰੀਰ ਹੈ। ਹੀਰੇ ਜੈਸਾ ਜਨਮ ਹੈ। ਇਹ ਜਨਮ ਹੀ ਸਤਿਗੁਰੂ ਕਹਿੰਦੇ ਨੇ ਲਾਲ ਹੈ, ਉਹ ਤਾਂ ਪੱਥਰ ਦੀ ਡਲੀ ਹੈ। ਇਹ ਇਨਸਾਨ ਪੱਥਰ ਕਿਸੇ ਨੂੰ ਤਾਰ ਨਹੀਂ ਸਕਦਾ। ਲਾਲ ਕਿਸੇ ਪਾਣੀ ਦੇ ਵਿੱਚ ਸੁੱਟੀ, ਉਹ ਆਪ ਵੀ ਡੁੱਬੇਗਾ, ਹੋਰ ਨੂੰ ਵੀ ਡੁਬੋਵੇਗਾ। ਪਰ ਇਹ ਕਹਿੰਦੇ ਨੇ ਇਨਸਾਨ ਇਦਾਂ ਦਾ, ਆਪ ਮੁਕਤ ਮੁਕਤ ਮੋਹਿ ਤਾਰੈ, ਆਪ ਵੀ ਮੁਕਤ ਹੋ ਸਕਦਾ, ਪੂਰੀ ਦੁਨੀਆ ਨੂੰ ਵੀ ਤਾਰ ਸਕਦਾ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸ਼ਬਦ ਸੁਣਾਉਣਗੇ, ਆਪਾਂ ਪੂਰੇ ਕੱਲ੍ਹ ਨੂੰ ਇਸ ਸ਼ਬਦ ਨੂੰ ਵਿਚਾਰਾਂਗੇ ਜੀ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।